ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਹੜੇ ਸਾਡੇ ਵੀਰ ਜਾਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਨੂੰ ਦੇਖ ਰਹੇ ਆ Kuljeet kaur kaunke channel ਤੋਂ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਮੇਰਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਵੀਡੀਓ ਪਾਈ ਆਪਾਂ ਬਹੁਤ ਲੇਟ, ਕੁਝ ਦਿਨ ਹੋ ਗਏ ਵੀਡੀਓ ਪਾਈ ਨਹੀਂ। ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀ ਤੁਸੀਂ ਵੀਡੀਓ ਨਹੀਂ ਪਾ ਰਹੇ। ਤੇ ਜਿਵੇਂ ਸਾਰਿਆਂ ਨੂੰ ਪਤਾ ਵੀ ਮੇਰੇ ਹਸਬੰਡ ਆਏ ਹੋਏ ਆ, ਥੋੜਾ ਅਸੀਂ ਬੀਜੀ ਸੀਗੇ। ਤੇ ਕਈ ਵਾਰ ਹੁਣ ਜਿਵੇਂ ਰਿਸ਼ਤੇਦਾਰੀਆਂ 'ਚ ਜਾਣਾ, ਤੇ ਆਪਾਂ ਲਾਸਟ ਸੰਡੇ ਗਏ ਸੀਗੇ ਚੰਡੀਗੜ੍ਹ, ਤੇ ਉੱਥੇ ਆਪਾਂ ਥੋੜਾ ਘੁੰਮੇ, ਵੈਸੇ ਕੰਮ ਸੀਗਾ ਆਪਾਂ ਨੂੰ ਚੰਡੀਗੜ੍ਹ, ਫਿਰ ਅਸੀਂ ਕਿਹਾ ਥੋੜਾ ਚਲੋ ਆਊਟਿੰਗ ਹੋ ਜੂਗੀ। ਤੇ ਆਪਾਂ ਸਭ ਤੋਂ ਪਹਿਲਾਂ ਗਏ ਚੰਡੀਗੜ੍ਹ ਦੀ ਜਿਹੜੀ ਬਹੁਤ ਹੀ ਜ਼ਿਆਦਾ ਫੇਮਸ ਮਾਰਕੀਟ Sector 22 ਦੇ ਵਿੱਚ ਆ, ਤੇ ਉੱਥੇ ਗਏ। ਅਸੀਂ ਕਿਹਾ ਵੀ ਚਲੋ ਕੋਈ ਚੀਜ਼ ਹਨਾ ਦੇਖ ਲੈਂਦੇ ਆ, ਕੋਈ ਵਧੀਆ ਲੱਗਦੀ ਹੁੰਦੀ ਆ, ਸੁਣਿਆ ਵੀ ਬਹੁਤ ਸਸਤੀ ਆ, ਤੇ ਅਸੀਂ ਕਿਹਾ ਵੀ ਜਾ ਕੇ ਪਹਿਲਾਂ ਦੇਖਣਾ ਚਾਹੀਦਾ ਵਾ। ਤੇ ਸਾਨੂੰ ਅਮਨ ਕਹਿੰਦੇ ਵੀ ਕੋਈ ਗੱਲ ਨਹੀਂ, ਜਦੋਂ ਆਏ ਆਪਾਂ ਫਿਰ ਹਨਾ ਚਲੇ ਚੱਲਦੇ ਆ। ਤੇ ਅਸੀਂ ਗਏ ਤੇ ਦੁਕਾਨਾਂ ਸੀ ਜਿਹੜੀਆਂ ਬਹੁਤ ਸਜੀਆਂ ਹੋਈਆਂ ਸੀ ਤੇ ਭੀੜ ਬਹੁਤ ਸੀ, ਸੰਡੇ ਦਾ ਕਰਕੇ ਨਾ ਰਸ਼ ਜ਼ਿਆਦਾ ਹੀ ਹੁੰਦਾ ਵਾ। ਤੇ ਪਰ ਉੱਥੇ ਜਿੱਦਾਂ ਨਾ ਬਹੁਤ ਕੰਜਸਟਡ ਮਾਰਕੀਟ ਆ ਇਹ Sector 22 ਦੇ ਵਿੱਚ। ਤੇ ਹਾਂਜੀ, ਆਪਾਂ ਇੱਥੇ ਐਂਟਰ ਕੀਤਾ ਤੇ ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਆਪਾਂ ਕੀ ਕੀ ਖਰੀਦਿਆ। ਆਪਾਂ ਕੀਤੀ ਸ਼ਾਪਿੰਗ ਤੇ ਇੱਕ ਸਰਪ੍ਰਾਈਜ਼ ਵੀ ਦਵਾਂਗੇ। ਤੁਸੀਂ ਸਾਡੀ ਵੀਡੀਓ ਤੋਂ ਆਈਡੀਆ ਲਾਇਓ ਵੀ ਕੀ ਸਰਪ੍ਰਾਈਜ਼ ਹੋ ਸਕਦਾ ਤੁਹਾਡੇ ਲਈ। ਤੇ ਮੈਂ ਤੁਹਾਨੂੰ ਇਹ ਸਾਰਿਆਂ ਨੂੰ ਮਤਲਬ ਸੁਜੈਸਟ ਹੀ ਕਰੂੰਗੀ ਵੀ ਜੇ ਚੰਡੀਗੜ੍ਹ ਆਉਨੇ ਹੋ ਤਾਂ ਜਿਹੜੀ Sector 22 ਦੀ ਮਾਰਕੀਟ ਆ ਹਨਾ, ਤੇ ਤੁਸੀਂ ਇੱਥੇ ਜ਼ਰੂਰ ਆਇਓ। ਸਮਾਨ ਵੀ ਬਹੁਤ ਵਧੀਆ ਮਿਲਦਾ ਤੇ ਜਿਹੜੀ ਮਤਲਬ ਕਿ ਵੈਰਾਈਟੀ ਉਹ ਤਾਂ ਬਹੁਤ ਜ਼ਿਆਦਾ ਹੀ ਹੁੰਦੀ ਆ। ਤੇ ਇੱਥੋਂ ਆਪਾਂ ਦੱਸਦੇ ਹਾਂ ਤੁਹਾਨੂੰ ਕੀ ਖਰੀਦਿਆ। ਤੇ ਇੱਥੇ ਆਪਾਂ ਹੋ ਗਏ ਸੀ ਐਂਟਰ। ਮਤਲਬ ਕਾਫੀ ਜ਼ਿਆਦਾ ਇਹ ਬਰੋਡ ਵੀ ਕਾਫੀ ਸਾਈਡਾਂ ਦੀਆਂ ਚ, ਕੁਛ ਤਾਂ ਰੋਡ ਤੇ ਵੀ ਆ। ਤੇ ਇੱਥੇ ਆਪਾਂ ਲੈਣ ਲੱਗੇ ਸੀਗੇ ਟੈਚੀ ਬੈਗ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਹਨਾ ਅਮਨ ਆਉਂਦੇ ਜਾਂਦੇ ਰਹਿੰਦੇ ਕਰਕੇ, ਤੇ ਸਾਨੂੰ ਇੱਥੇ ਵਧੀਆ ਲੱਗੇ, ਬਾਹਰ ਪਏ ਸੀ ਸ਼ਾਪ ਦੇ, ਤੇ ਅਸੀਂ ਕਿਹਾ ਵੀ ਚਲੋ ਆਪਾਂ ਦੇਖ ਲੈਂਦੇ ਆ ਹਨਾ। ਤਾਂ ਵੈਸੇ ਸੋਹਣੇ ਲੱਗਦੇ ਸੀਗੇ, ਸੋਹਣੇ ਲੱਗਦੇ ਕਰਕੇ ਹੀ ਅਸੀਂ ਰੁਕ ਗਏ। ਫਿਰ ਅਸੀਂ ਕਿਹਾ ਚਲੋ ਦੇਖ ਲੈਂਦੇ ਹਾਂ। ਉਹ ਸਾਨੂੰ ਸ਼ਾਪ ਵਾਲਿਆਂ ਨੇ ਬਹੁਤ ਸਾਰੇ ਮਤਲਬ ਕੱਢ ਕੇ ਦਿਖਾਤੇ ਵੀ ਆਹ ਲੈ ਲਓ, ਆਹ ਲੈ ਲਓ। ਫਿਰ ਸਾਡਾ ਵੀ ਮਨ ਕਰਿਆ ਆ ਵੀ ਨਾਲੇ ਸਸਤਾ ਪ੍ਰਾਈਸ ਸੀਗਾ, ਅਸੀਂ ਕਿਹਾ ਵੀ ਚਲੋ ਲੈ ਲੈਂਦੇ ਆ। ਤੇ ਇੱਧਰ ਗੁਰਜਾਬ ਸੀ ਤੇ ਇਹ ਆਪਦੇ ਹੀ ਬੈਗ ਚੱਕ ਕੇ ਕਹਿੰਦੀ, "ਡੈਡੀ ਜੀ, ਮੈਨੂੰ ਬੈਗ ਪਸੰਦ ਆ ਗਿਆ।"
ਅਸੀਂ ਤਾਂ ਹਲੇ ਆਪਦਾ ਹੀ ਜਿਹੜਾ ਬੈਗ ਦੇਖ ਰਹੇ ਸੀਗੇ ਤੇ ਗੁਰਜਾਪ ਨੇ ਤਾਂ ਲੈ ਕੇ ਆਪਦਾ, ਕਹਿੰਦੀ ਮੇਰੇ ਸਕੂਲ ਤੀਆਂ ਵਾ, ਮੈਂ ਉੱਥੇ ਲੈ ਕੇ ਜਾਊਂਗੀ। ਮੌਜ ਨਾਲ ਪਾ ਕੇ ਖੜ ਗਈ, ਭਾਈ ਨੂੰ ਪੁੱਛਿਆ ਵੀ ਨਹੀਂ ਵੀ ਕੀ ਪ੍ਰਾਈਸ ਆ ਕੀ ਨਹੀਂ। ਤੇ ਫਿਰ ਅਸੀਂ ਕਿਹਾ ਚਲੋ ਲੈ ਦਿੰਨੇ ਆ। ਤੇ ਇੱਥੇ ਆਪਾਂ ਇੱਕ ਲਿਆ ਵੱਡਾ ਬੈਗ ਤੇ ਲਗੇਜ, ਤੇ ਦੂਸਰਾ ਆਪਾਂ ਗੁਰਜਾਪ ਨੂੰ ਛੋਟੀ ਜਿਹੀ ਕਿੱਟ ਲੈਤੀ। ਕਹਿੰਦੀ ਮੈਂ ਤੀਆਂ ਤੇ ਜਾਣਾ, ਮੈਂ ਉੱਥੇ ਮਤਲਬ ਸਮਾਨ ਪਾਉਂਗੀ। ਤੇ ਇਸ ਤੋਂ ਬਾਅਦ ਨਾ ਇੱਥੇ ਮਾਰਕੀਟ ਦੇ ਵਿੱਚ ਕੁਛ ਆਂਟੀਆਂ ਸੀਗੀਆਂ ਤੇ ਉਹ ਚਰਖਾ ਕੱਤ ਰਹੀਆਂ ਸੀ, ਤੇ ਮੈਂ ਵੀ ਜਿੱਦਾਂ ਕੱਤਿਆ ਹੋਇਆ ਤੇ ਮੇਰਾ ਦਿਲ ਕੀਤਾ ਵੀ ਮੈਂ ਵੀ ਕਿਉਂ ਨਾ ਕੱਤਾਂ, ਹਨਾ। ਪਰ ਮੈਂ ਭੁੱਲ ਚੁੱਕੀ ਸੀ, ਪਰ ਫਿਰ ਵੀ ਮੈਂ ਜਦੋਂ ਕੱਤਿਆ ਤੇ ਮੈਥੋਂ ਕੱਤਿਆ ਗਿਆ। ਤੇ ਪਰ ਉਹ ਥੋੜਾ ਨਾ ਜਿੱਦਾਂ ਥੋੜਾ ਜਿਹੜੀ ਪੂਣੀ ਸੀ ਉਹ ਖਰਾਬ ਜਿਹੀਆਂ ਹੋਈਆਂ ਹੋਈਆਂ ਸੀ, ਕਿਉਂਕਿ ਵਾਰ-ਵਾਰ ਉਹ ਕਰੀ ਜਾਂਦੇ ਸੀਗੇ। ਤੇ ਪਰ ਮੈਂ ਕੱਤਿਆ ਚਰਖਾ, ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ। ਮੈਨੂੰ ਆਪਦੀ ਮੰਮੀ ਦੀ ਯਾਦ ਆਈ। ਮੇਰੀ ਮੰਮੀ ਨਾ ਚਰਖਾ ਕੱਤਦੀ ਹੁੰਦੀ ਸੀਗੀ। ਸਾਡੀ ਮੰਮੀ ਦਾ ਚਰਖਾ ਮੈਂ ਪੁਰਾਣੀ ਵੀਡੀਓ ਦੇ ਵਿੱਚ ਵੀ ਦਿਖਾਇਆ ਵਾ, ਹਲੇ ਵੀ ਪਿਆ ਵਾ। ਤੇ ਗੁਰਜਾਪ ਨੂੰ ਮੈਂ ਸਾਰਾ ਦੱਸਿਆ ਵੀ ਕਿਹਨੂੰ ਪੁੱਤ ਚਰਮਖ ਕਹਿੰਦੇ ਆ, ਕਿਹੜੀਆਂ ਗੁੱਡੀਆਂ ਹੁੰਦੀਆਂ, ਗਲੋਟਾ ਕੀ ਹੁੰਦਾ, ਪੂਣੀ ਕੀ ਹੁੰਦੀ ਆ। ਤੇ ਬੜਾ ਵਧੀਆ ਲੱਗਿਆ ਇਹ ਸਾਨੂੰ ਕਲਚਰ ਦੇਖ ਕੇ ਵੀ, ਕਿਉਂਕਿ ਕਾਫੀ ਟਾਈਮ ਬਾਅਦ ਮੈਂ ਮੈਰਿਜ ਤੋਂ ਪਹਿਲਾਂ, ਮੇਰੀ 2016 ਚ ਹੋਈ ਆ ਮੈਰਿਜ, ਉਦੋਂ ਪਹਿਲਾਂ ਵੀ ਕਿਤੇ ਮਤਲਬ ਛੋਟੇ ਹੁੰਦਿਆਂ ਨੇ ਅਸੀਂ ਆਪਦੀ ਮੰਮੀ ਨੂੰ ਕੱਤਦੇ ਹੋਏ ਦੇਖਿਆ ਸੀਗਾ। ਤੇ ਪਰ ਅੱਜ ਉਹ ਮੰਮੀ ਤੋਂ ਹੀ ਮੈਂ ਸਿੱਖੀ ਸੀ, ਮੰਮੀ ਦਾ ਉਦੋਂ ਦਾ ਸਿੱਖਿਆ ਵਾ। ਮੈਂ ਹੁਣ ਵੀ ਮੈਂ ਕਿਹਾ ਵੀ ਮੈਂ ਨਹੀਂ, ਮੇਰਾ ਦਿਲ ਕੀਤਾ ਵੀ ਮੈਂ ਕੱਤਣਾ ਹੀ ਕੱਤਣਾ ਵਾ। ਤੇ ਆਂਟੀ ਹੁਣੀ ਤਾਂ ਬੜੇ ਮਜ਼ੇ ਨਾਲ ਕੱਤ ਰਹੀਆਂ ਸੀਗੀਆਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ। ਸਾਰੇ ਇਹਨਾਂ ਨਾਲ ਫੋਟੋ ਕਰਵਾ ਰਹੇ ਸੀ, ਹਨਾ। ਤੇ ਇਹ ਆਪਣਾ ਕਲਚਰ ਆ, ਹਨਾ, ਦੇਖ ਕੇ ਖੁਸ਼ੀ ਵੀ ਹੁੰਦੀ ਆ। ਕਿਹਨੂੰ ਕਿਹਨੂੰ ਕੱਤਣਾ ਆਉਂਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹਨੇ ਆਪਦਾ ਮਤਲਬ ਆਪਦੀ ਮੰਮੀ ਨਾਲ ਕੱਤਿਆ ਵਾ, ਹਨਾ। ਸੂਤ ਕੱਤਣਾ ਤੇ ਪੂਣੀ ਕੀ ਆ, ਗਲੋਟਾ ਕੀ ਆ, ਹਨਾ, ਇਹ ਸਾਰਾ ਮਾਲ ਕੀ ਆ। ਮੈਂ ਜਦੋਂ ਗੁਰਜਾਪ ਨੂੰ ਦੱਸਿਆ, ਗੁਰਜਾਪ ਨੂੰ ਤਾਂ ਮਤਲਬ ਸ਼ਬਦ ਹੀ ਪਹਿਲੀ ਵਾਰ ਇਹਨੇ ਸੁਣੇ ਸੀ ਵੀ ਮੰਮੀ ਕੀ ਹੈ, ਕੀ ਕਹੀ ਜਾਂਦੇ ਹੋ ਕਹਿੰਦੇ ਤੁਸੀਂ। ਤੇ ਫਿਰ ਇੱਧਰਲੇ ਪਾਸੇ ਨਾ ਆਂਟੀ ਮਤਲਬ ਧਾਗੇ ਦੇ ਬਣਾ ਰਹੇ ਸੀਗੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਰੀਲਾਂ ਸੀਗੀਆਂ ਜਿਹੜੀਆਂ, ਤੇ ਉਹ ਵੀ ਗੁਰਜਾਪ ਨੂੰ ਦਿਖਾਇਆ। ਮਤਲਬ ਇਹਨਾਂ ਨੇ 15 ਅਗਸਤ ਆ ਰਹੀ ਆ, ਉਹਨੂੰ ਰਿਪਰੈਜ਼ੈਂਟ ਕੀਤਾ ਹੋਇਆ ਸੀ ਵੀ ਗਾਂਧੀ ਜੀ ਚਰਖਾ ਚਲਾਉਂਦੇ ਸੀ। ਪਰ ਅਸੀਂ ਇਹਨੂੰ ਉਹ ਚੀਜ਼ ਲਈ ਨਹੀਂ ਦੇਖਿਆ, ਮੈਂ ਇਹਨੂੰ ਇਹ ਦੇਖਿਆ ਵੀ ਮੇਰਾ ਇਹ ਕਲਚਰ ਆ ਇਹ, ਤੇ ਵੀ ਮੈਂ ਆਪਦੀ ਮਾਂ ਨੂੰ ਕੱਤਦੀ ਨੂੰ ਦੇਖਿਆ, ਹਨਾ। ਤੇ ਮਤਲਬ ਬੜੀ ਰੂਹ ਖੁਸ਼ ਹੋਈ ਵੀ ਦੇਖ ਕੇ ਅੱਜ ਵੀ, ਹਨਾ, ਵੀ ਐ ਮਤਲਬ ਹਲੇ ਕਿਸੇ ਨੂੰ ਆਉਂਦਾ। ਤੇ ਜਿਹਨੇ ਕੱਤਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਚਰਖਾ ਕੱਤਿਆ ਜਾਂ ਮੈਂ ਆਪਦੀ ਮਾਂ ਨੂੰ ਕੱਤਦੇ ਹੋਏ ਦੇਖਿਆ, ਹਨਾ। ਬੜਾ ਵਧੀਆ ਲੱਗ ਰਿਹਾ ਸੀ, ਆਂਟੀਆਂ ਬਹੁਤ ਖੁਸ਼ ਸੀਗੀਆਂ ਤੇ ਕੱਤੀ ਜਾਂਦੀਆਂ ਸੀਗੀਆਂ।
ਬੜੀਆਂ ਗੱਲਾਂ ਕੀਤੀਆਂ ਆਂਟੀ ਹੁਣਾਂ ਨਾਲ ਤੇ ਉਹ ਹੱਸਣ ਲੱਗ ਗਏ, ਕਹਿੰਦੀ ਲੈ ਪੁੱਤ ਤੂੰ ਤਾਂ ਕੱਤ ਲੈਨੀ ਆ ਵਧੀਆ। ਮੈਂ ਕਿਹਾ ਆਂਟੀ ਇੰਨਾ ਵੀ ਨਹੀਂ ਮੈਨੂੰ ਆਉਂਦਾ ਚਲੋ। ਤੇ ਆਪਾਂ ਤੁਹਾਨੂੰ ਹੋਰ ਵੀ ਕਿੱਥੇ ਕਿੱਥੇ ਘੁੰਮੇ ਆ ਤੁਹਾਨੂੰ ਵੀਡੀਓ ਪਾਵਾਂਗੇ। ਤੇ ਆਪਾਂ ਬਸ ਇੱਥੇ ਆ ਗਏ ਸੀ ਆਪਾਂ ਸ਼ਾਮ ਨੂੰ ਘਰੇ। ਇਹ ਤੋਂ ਪਹਿਲਾਂ ਆਪਾਂ ਕਿੱਥੇ ਕਿੱਥੇ ਘੁੰਮ ਕੇ ਆਏ ਉਹ ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ। ਅੱਜ ਦੀ ਵੀਡੀਓ ਲਾਈਕ ਕਰਿਓ।